ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਉੱਪਰ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਐਸੇ ਮਾਮਲੇ ਦੀ ਜਿਸ ਨੇ ਪੂਰੇ ਪੰਜਾਬ ਸੋਸ਼ਲ ਮੀਡੀਆ ਉੱਪਰ ਤੂਫਾਨ ਖੜਾ ਕਰ ਦਿੱਤਾ ਹੈ। ਜੀ ਹਾਂ ਦੋਸਤੋ, ਗੱਲ ਹੋ ਰਹੀ ਹੈ ਇੰਸਟਾਗ੍ਰਾਮ ਇਨਫਲੂਐਂਸਰ Mehak pandori ਅਤੇ ਪੰਜਾਬੀ ਰੈਪਰ Jass Dhaliwal ਦੇ ਝਗੜੇ ਦੀ, ਜਿਸ ਦੀ ਇੱਕ ਵੀਡੀਓ ਇਸ ਵੇਲੇ ਸੋਸ਼ਲ ਮੀਡੀਆ ਉੱਪਰ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਦਰਅਸਲ ਦੋਸਤੋ, Mehak pandori ਆਪਣੇ ਸਟਾਈਲਿਸ਼ ਲੁੱਕ ਅਤੇ ਸ਼ਾਇਰੀਆਂ ਵਾਲੀਆਂ ਰੀਲਾਂ ਕਰਕੇ ਇੰਸਟਾਗ੍ਰਾਮ ਦੇ ਉੱਪਰ ਕਾਫੀ ਮਸ਼ਹੂਰ ਹਨ। ਲੋਕ ਉਸ ਦੀਆਂ ਪੋਸਟਾਂ ਨੂੰ ਬੜੀ ਗਿਣਤੀ ਵਿੱਚ ਪਸੰਦ ਕਰਦੇ ਹਨ। ਦੂਜੇ ਪਾਸੇ Jass Dhaliwal Punjabi music industry ਦਾ ਇੱਕ ਉੱਭਰਦਾ ਹੋਇਆ ਰੈਪਰ ਹੈ, ਪਰ ਪਿਛਲੇ ਕੁਝ ਸਮੇਂ ਤੋਂ ਦੋਵਾਂ ਦੇ ਵਿਚਕਾਰ ਤਣਾਅ ਦੀਆਂ ਖਬਰਾਂ ਸੋਸ਼ਲ ਮੀਡੀਆ ਉੱਪਰ ਆ ਰਹੀਆਂ ਸਨ। ਹੁਣ ਜੋ ਵੀਡੀਓ ਵਾਇਰਲ ਹੋ ਰਹੀ ਹੈ, ਉਸ ਵਿੱਚ ਇਹ ਦਿਖਾਇਆ ਜਾ ਰਿਹਾ ਹੈ ਕਿ Jass Dhaliwal ਦੇ ਕੁਝ ਦੋਸਤ Mehak pandori ਦੇ ਕਮਰੇ ਵਿੱਚ ਵੜਦੇ ਹਨ, ਉਸ ਦੇ ਹੱਥਾਪਾਈ ਕਰਦੇ ਹਨ। ਇਹ ਵੀਡੀਓ ਜਿਵੇਂ ਹੀ ਸੋਸ਼ਲ ਮੀਡੀਆ ਉੱਪਰ ਆਈ, ਕਈ ਲੋਕਾਂ ਵਿੱਚ ਗੁੱਸਾ ਫੈਲ ਗਿਆ ਤੇ ਲੋਕ ਇਹ ਪੁੱਛ ਰਹੇ ਹਨ ਕਿ ਆਖਿਰ ਇਹ ਝਗੜਾ ਕਿਉਂ ਹੋ ਰਿਹਾ ਹੈ। ਦੋਸਤੋ, ਜੇਕਰ ਤੁਸੀਂ Mehak pandori ਦਾ ਇੰਸਟਾਗ੍ਰਾਮ ਅਕਾਊਂਟ ਚੈੱਕ ਕਰੋ ਤਾਂ ਤੁਹਾਨੂੰ ਉਸ ਦੀਆਂ ਕੁਝ ਤਸਵੀਰਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਵੀ ਨਜ਼ਰ ਆਉਣਗੀਆਂ। ਇੱਥੇ ਹੀ ਲੋਕਾਂ ਦੀਆਂ ਗੱਲਾਂ ਹੋਰ ਜ਼ਿਆਦਾ ਚੜ੍ਹਦੀਆਂ ਹਨ, ਕਿਉਂਕਿ ਕੁਝ ਪੇਜਾਂ ਤੇ ਇਹ ਕਹਿਣਾ ਹੈ ਕਿ ਜੇਕਰ Mehak pandori ਦੀ ਸਪੋਰਟ ਵਿੱਚ ਕੋਈ ਬੋਲ ਸਕਦਾ ਹੈ ਤਾਂ ਉਹ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੈ। ਇਸ ਦੀ ਇੱਕ ਵਜ੍ਹਾ ਇਹ ਵੀ ਹੈ ਕਿ ਕੁਝ ਸਮਾਂ ਪਹਿਲਾਂ ਕਟਾਈ ਕਰਦਿਆਂ Mehak pandori ਦੇ ਕੇਸਾਂ ਦੀ ਵੀ ਬੇਅਦਬੀ ਕੀਤੀ ਗਈ ਸੀ ਅਤੇ ਇਹ ਗੱਲ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਤੱਕ ਵੀ ਜਾ ਸਕਦੀ ਹੈ ਅਤੇ ਇਹ ਗੱਲ ਭਾਈ ਅੰਮ੍ਰਿਤ ਸਿੰਘ ਮਹਿਰੋਂ ਤੱਕ ਵੀ ਜਾ ਸਕਦੀ ਹੈ। ਹੁਣ ਲੋਕ ਇਹ ਉਮੀਦ ਕਰ ਰਹੇ ਹਨ ਕਿ ਮਹਿਰੋਂ ਇਸ ਮਾਮਲੇ ਉੱਪਰ ਜ਼ਰੂਰ ਆਪਣਾ ਜਵਾਬ ਦੇਣਗੇ। ਫਿਲਹਾਲ ਦੋਸਤੋ, ਇਹ ਗੱਲ ਖੁੱਲ੍ਹ ਕੇ ਸਾਹਮਣੇ ਨਹੀਂ ਆਈ ਕਿ ਆਖਰ Mehak pandori ਅਤੇ Jass Dhaliwal ਦੇ ਵਿਚਕਾਰ ਝਗੜੇ ਦਾ ਕਾਰਨ ਕੀ ਸੀ, ਪਰ ਸੋਸ਼ਲ ਮੀਡੀਆ ਉੱਪਰ ਇਹ ਵੀਡੀਓ ਤੇਜ਼ੀ ਨਾਲ ਫੈਲ ਰਹੀ ਹੈ ਤੇ ਹਰ ਕੋਈ ਇਸ ਬਾਰੇ ਆਪਣੇ ਆਪਣੇ ਤਰੀਕੇ ਨਾਲ ਰਾਏ ਦੇ ਰਿਹਾ ਹੈ। ਦੋਸਤੋ, ਅਸੀਂ ਤੁਹਾਡੇ ਸਾਹਮਣੇ ਕੇਵਲ ਹੀ ਗੱਲ ਰੱਖ ਰਹੇ ਹਾਂ ਜੋ ਇਸ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਸੱਚ ਕੀ ਇਹ ਸਾਹਮਣੇ ਆਉਣਾ ਬਾਕੀ ਹੈ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਤੁਹਾਡੇ ਮੁਤਾਬਿਕ ਭਾਈ ਅਮਰਤ ਸਿੰਘ ਮਹਿਰੋਂ ਵਾਕਈ ਇਸ ਮਾਮਲੇ ਉੱਪਰ ਕੁਝ ਬੋਲਣਗੇ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ। ਜੇਕਰ ਤੁਸੀਂ ਸਾਡੇ ਚੈਨਲ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਅਤੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾਓ ਤਾਂ ਜੋ ਅਗਲੀ ਵੱਡੀ ਖਬਰ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਤੇ ਨਵੀਂ ਅਪਡੇਟ ਨਾਲ। ਧੰਨਵਾਦ ਦੋਸਤੋ।